ਵਿੱਚ ਇੱਕ ਅਧਿਆਪਕ ਨੇ ਪੁੱਛਿਆ, ਪਿੰਡ ਤੇ ਸ਼ਹਿਰ ਵਿੱਚ ਕੀ ਫਰਕ ਹੈ? ਇੱਕ ਬੱਚੇ ਨੇ ਬੜਾ ਸੁੰਦਰ ਜਵਾਬ ਦਿੱਤਾ ਕਿ ਪਿੰਡਾਂ ਵਿੱਚ ਕੁੱਤੇ ਅਵਾਰਾ ਘੁੰਮਦੇ ਆ ਤੇ ਗਊਆਂ ਪਾਲੀਆਂ ਜਾਂਦੀਆਂ। ਸ਼ਹਿਰਾਂ ਵਿੱਚ ਗਊਆਂ ਅਵਾਰਾ ਘੁੰਮਦੀਆਂ ਤੇ ਕੁੱਤੇ ਪਾਲੇ ਜਾਂਦੇ ਆ। ਮੇਰੇ ਪਿੰਡ ਦਾ ਅਨਪੜ੍ਹ ਵਿਅਕਤੀ ਗਊਆਂ ਚਰਾਉਣ ਲੈ ਕੇ ਜਾਂਦਾ ਤੇ ਪਰ ਸ਼ਹਿਰ ਦਾ ਜਿਹੜਾ ਪੜ੍ਹਿਆ ਲਿਖਿਆ ਵਿਅਕਤੀ ਆ, ਉਹ ਕੁੱਤੇ ਨੂੰ ਟਹਿਲਣ ਲੈ ਕੇ ਜਾਂਦਾ। ਜੀਵਨ ਦਾ ਕੌੜਾ ਸੱਚ ਇਹ ਵੀ ਹੈ ਕਿ ਅਨਾਥ ਆਸ਼ਰਮ ਵਿੱਚ ਬੱਚੇ ਮਿਲਦੇ ਆ ਗਰੀਬਾਂ ਦੇ, ਬਿਰਧ ਆਸ਼ਰਮ ਵਿੱਚ ਬਜ਼ੁਰਗ ਮਿਲਦੇ ਆ ਅਮੀਰਾਂ ਦੇ। ਵਕਤ ਦੇ ਨਾਲ ਨਾਲ ਸਭ ਕੁਝ ਬਦਲ ਜਾਂਦਾ। ਪੁਰਾਣੇ ਜ਼ਮਾਨੇ ਵਿੱਚ ਜਿਸ ਨੂੰ ਅਸੀਂ ਠੇਂਗਾ ਕਹਿ ਕੇ ਇੱਕ ਦੂਜੇ ਨੂੰ ਚਿੜਾਉਂਦੇ ਸੀ, ਉਸ ਨੂੰ ਅੱਜ ਲੋਕ ਲਾਈਕ ਕਹਿੰਦੇ ਆ ਤੇ ਇਹ ਲੋਕ ਲਾਈਕ ਲੈਣ ਲਈ ਵੀ ਲੋਕਾਂ ਨੂੰ ਇੱਕ ਦੂਜੇ ਨੂੰ ਕਹਿੰਦੇ ਆ। ਅਗਰ ਮੇਰੀਆਂ ਗੱਲਾਂ ਸਹੀ ਲੱਗੀਆਂ ਹੋਣ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।